ਅਸੀਂ ਝਲੂਰ ਤੋਂ ਆ ਜੀ, ਬਲਜੀਤ ਕੌਰ ਨਾਂ ਹੈ ਮੇਰਾ।
ਹਾਂਜੀ ਭੈਣ ਜੀ, ਤੁਹਾਨੂੰ ਪੰਜ ਜੂਸ ਦਿੱਤੇ ਦੀ, ਬੋਡੀ ਸਰਵਿਸ ਦਿੱਤਾ ਸੀ, ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀ?
ਮੈਨੂੰ ਜੀ ਮੇਰੇ ਪਾਥਰੀਆਂ ਤੇ ਨਾਲੇ ਤਾਂ ਪਾਥਰੀਆਂ ਕਰਕੇ ਮੇਰੇ ਆਹ ਗੁਰਦਾ ਫੁੱਲ ਜਾਂਦਾ, ਫੁੱਲ ਗਿਆ ਸੀ, ਉਹਦਾ ਪੈਪ ਬੰਦ ਹੋ ਗਿਆ ਸੀ।
ਠੀਕ ਹੈ ਜੀ।
ਫਿਰ ਮੇਰੇ ਪੈਪ ਵੀ ਪਾਇਆ ਹੋਇਆ ਹੈਗਾ।
ਠੀਕ ਹੈ।
ਉਦੋਂ ਬਾਅਦ ਮੇਰਾ ਸਰੀਰ ਜਾਣੀ ਉਹ ਹੋਣ ਲੱਗ ਗਿਆ ਜ਼ਿਆਦੇ, ਮੈਂ ਤਾਂ ਫੁੱਲ ਗਿਆ ਉਹ ਸਰੀਰ।
ਠੀਕ। ਅੱਛਾ, ਆਪਰੇਸ਼ਨ ਕਰਾਉਣ ਤੋਂ ਬਾਅਦ?
ਹਾਂ, ਮੇਰੇ ਆਪਰੇਸ਼ਨ ਦੋ ਤਿੰਨ ਹੋ ਗਏ ਉਹਦੇ ਕਰਕੇ।
ਠੀਕ ਠੀਕ ਹੈ।
ਉਦੋਂ ਬਾਅਦ ਮੈਨੂੰ ਫਿਰ ਸਰੀਰ ਜਮੀ ਉਹ ਹੋ ਗਿਆ। ਫਿਰ ਮੇਰੀ ਇਹ ਭੈਣ ਕਿਹਾ ਕਰੇ ਵੀ ਤੂੰ ਬਾਡੀ ਸਰਵਿਸ ਜੂਸ ਪੀ।
ਇਹਦੇ ਸੋਜਾ ਵੀ ਆ ਗਿਆ ਤੁਹਾਡੇ ਸਰੀਰ ਨੂੰ?
ਹਾਂ, ਸੋਜਾ ਆਇਆ ਤੀ, ਵਜਨ ਵੱਧ ਗਿਆ ਤੀ ਬਾਹਲਾ।
ਅੱਛਾ, ਵਜਨ ਵੱਧ ਗਿਆ, ਸੋਜਾ ਆ ਗਿਆ ਸਰੀਰ ਨੂੰ।
ਹਾਂ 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 ਹਾਂ, ਸੋਜਾ ਆ ਗਿਆ।
ਤੇ ਕੰਮਕਾਰ ਕਰਨ ਦੀ ਸਥਿਤੀ ਕੀ ਸੀ ਭੈਣ ਜੀ?
ਜਮੀ ਨਹੀਂ ਕੰਮ ਹੁੰਦਾ ਤੀ, ਬਸ ਇੱਕ ਟਾਈਮ ਪਾਸ ਜਿਹਾ ਕਰੀ ਜਾਂਦੇ ਤੇ।
ਠੀਕ ਹੈ।
ਸਵੇਰੇ ਉੱਠਦੀ ਤੀ ਜਦੋਂ ਐ।
ਇਹ ਦਮ ਵਗੈਰਾ ਵੀ ਚੜ੍ਹਦਾ ਜੀ ਤੁਹਾਡਾ?
ਹੈ ਦਮ ਤਾਂ ਘੱਟ ਚੜ੍ਹਦਾ ਤੀ, ਊਂ ਸਰੀਰ ਜਾਣੀ ਮਿੱਟੀ ਜਿਹੀ ਬਣਿਆ ਪਿਆ ਤੀਗਾ।
ਦਮ ਵਗੈਰਾ? ਠੀਕ ਆ। ਇਹ ਕਿੰਨੇ ਟਾਈਮ ਤੋਂ ਸੀ ਭੈਣ ਜੀ ਪ੍ਰੋਬਲਮ ਆ?
ਹਾਂ ਵੀ ਜੀ ਨਹੀਂ ਕਰ। ਅੱਠ ਨੌ ਸਾਲ ਹੋ ਗਏ ਤੀਗੇ ਇਹਨੂੰ।
ਅੱਠ ਨੌ ਸਾਲ ਤੋਂ ਪ੍ਰੋ ਇਹ ਕੋਈ ਮੈਡੀਸਿਨ ਵਗੈਰਾ ਖਾਧੀਆਂ ਦੀਆਂ ਤੁਸੀਂ?
ਹਾਂ ਹਾਂ, ਹੁਣ ਹਾਂ, ਬਹੁਤ ਖਾਧੀਆਂ।
ਤੇ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਸੀ?
ਨਾ ਨਾ, ਫਰਕ ਨਹੀਂ ਪੈਂਦਾ ਤੀ। ਫਿਰ
ਜਿਵੇਂ ਆਪਣਾ ਪੰਜ ਜੂਸ ਵਰਤੇ ਤੁਸੀਂ, ਬੋਡੀ ਸਰਵਿਸ ਵਰਤਿਆ, ਇਹਦੇ ਨਾਲ ਕੀ ਫਰਕ ਪਿਆ?
ਹਾਂ, ਇਹਦੇ ਨਾਲ ਹੁਣ ਇਹਦੇ ਨਾਲ ਹੁਣ ਮੇਰਾ ਸਰੀਰ ਵੀ ਠੀਕ ਹੈਗਾ।
ਠੀਕ ਹੈ ਜੀ।
ਵੀ ਜਾਣੀ ਮੇਰੇ ਕੰਮ ਨੂੰ ਵੀ ਜੀਅ ਕਰਦਾ, ਸਵੇਰੇ ਵੀ ਮੈਂ ਸੰਦੇਹੀ ਉੱਠ ਖੜ੍ਹਦੀ ਹਾਂ, ਕੋਈ ਐ ਨਹੀਂ ਹੁੰਦਾ, ਢੂਹੀ ਨਹੀਂ ਦੁਖਦੀ, ਕੋਈ ਪ੍ਰੋਬਲਮ ਨਹੀਂ ਆਉਂਦੀ ਜਾਣੀ।
ਠੀਕ ਹੈ। ਠੀਕ ਹੈ। ਇਹਦੇ ਨਾਲ weight ਵੀ ਘਟਿਆ ਤੁਹਾਡਾ ਕੋਈ?
ਹਾਂ, weight ਮੇਰਾ ਅੱਠ ਕਿੱਲੋ ਸੱਤ ਸੌ ਗ੍ਰਾਮ ਘੱਟ ਗਿਆ।
ਅੱਛਾ, ਇਹਨਾਂ weight ਘੱਟ ਗਿਆ ਤੁਹਾਡਾ।
ਹਾਂ ਹਾਂ, weight ਵੀ ਘੱਟ ਗਿਆ।
ਠੀਕ ਹੈ। ਜਿਹੜੇ ਭੈਣ ਭਾਈਆਂ ਨੂੰ ਪ੍ਰੋਬਲਮਾਂ ਨੇ ਇੱਦਾਂ ਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹਨਾਂ ਨੂੰ ਇਹੀ ਕਹਿੰਦੇ ਆ ਵੀ ਤੁਸੀਂ ਵੀ ਬਾਡੀ ਸਰਵਿਸ ਜ਼ਰੂਰ ਉਹ ਜੂਸ ਪੀਓ, ਇਹਦੇ ਨਾਲ ਆਪਦਾ ਸਰੀਰ ਵਧੀਆ ਬਣਾਓ।
ਠੀਕ ਹੈ ਭੈਣ ਜੀ, Thank.
ਹਾਂਜੀ।